ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ।
ਮਾੜਾ ਚੁੱਪ ਕਰ, ਚੁੱਪ, ਬੋਲਿਓ ਬੋਲਿਓ ਨਾ। ਸਮੈਲ ਪਾਈ ਬੋਲੀ ਸਮੈਲ ਓਏ।
ਮੈਕ ਨੇੜੇ ਕਰੋ ਫੋਨ ਦੇ ਜਮਾਂ।
ਕਰਤਾ ਕਰਤਾ।
ਮਾ ਮਾਮੀ ਨਖਰੋ ਨਿਕਲ ਚੱਲੀ, ਕੱਚ ਚ ਦੇ ਕੇ ਪੱਲੀ ਨੀ ਗਵਾਂਢੀਓ ਕੱਲੀ ਕੱਲੀ ਚੱਲੀ।
ਚੱਲੀ ਚੱਲੀ ਚੱਲੀ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਵਾਸਾ ਨੀ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਡਾਸਾ ਨੀ ਤੇਰੇ ਮੂੰਹ ਵਰਗਾ।
ਸਾਡੇ ਕੱਟੇ ਦਾ ਡਾਸਨ ਤੇਰੇ ਮੂੰਹ ਵਰਗਾ।
ਹੁਣ ਫੇਰ ਪਾਈ ਚੰਗਾ। ਮਾੜਾ ਖੜਦੇ ਰੁਕ ਜਾ। ਤੇਰੇ ਵਰਗੀ ਤਾਂ ਸੱਤ ਵਾਰੀ ਫੇਰ ਤਵਾਵਨ, ਤੇਰੇ ਵਰਗੀ ਤਾਂ ਸੱਤ ਵਾਰੀ ਫੇਰ। ਸਮੈਲ ਪਾਈ ਬੋਲੀ ਵੇ, ਪਾਈ ਫੇਰ ਬੋਲੀ।
ਦਾਦਕਿਆਂ ਨੂੰ ਵੇਚ ਕੇ ਅਸੀਂ ਮਿੰਨੀ ਬੱਸ ਚਲਾਉਣੀ, ਗੁੱਸਾ ਨਾ ਕਰਿਓ ਦਾਦਕਿਓ ਅਸੀਂ ਲੰਮੇ ਰੂਟ ਤੇ ਪਾਉਣੀ। ਗੁੱਸਾ ਨਾ ਕਰਿਓ ਦਾਦਕਿਓ ਅਸੀਂ ਲੰਮੇ ਰੂਟ ਤੇ ਪਾਉਣੀ। ਗੁੱਸਾ ਨਾ ਕਰਿਓ ਦਾਦਕਿਓ ਅਸੀਂ ਲੰਮੇ ਰੂਟ ਤੇ ਪਾਉਣੀ। ਗੁੱਸਾ
ਮੈਕ ਨੇੜੇ ਕਰੋ ਨਾ।
ਕਰਤਾ, ਮੈਕ ਤਾਂ ਨੇੜੇ ਹੀ ਆ। ਇੱਕ ਮਿੰਟ ਰੁਕ ਜਾ, ਬੋਲੀ ਪਾਉਂਦੀਆਂ।
ਕੀ ਨੀ ਕੁੜੀਏ ਪਾਵੇਂ ਬੋਲੀਆਂ, ਕੀ ਨੀ ਘਰੇ ਚ ਹੇਡਾਂ ਵਿਆਹ ਕੇ ਤਿੰਨ ਛੱਡੀਆਂ, ਤੇਰੇ ਨਾਲ ਦੀਆਂ ਭੇਡਾਂ ਨੀ ਵਿਆਹ ਕੇ ਤਿੰਨ ਛੱਡੀਆਂ, ਤੇਰੇ ਨਾਲ ਦੀਆਂ ਭੇਡਾਂ ਨੀ ਤਿੰਨ ਛੱਡੀਆਂ, ਤੇਰੇ ਨਾਲ ਦੀਆਂ ਭੇਡਾਂ ਨੀ ਵਿਆਹ ਕੇ।
ਮਾੜਾ ਚੁੱਪ ਕਰ।
ਦੇ ਨਾਨਕੇ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਉੱਤੇ ਉੱਤੇ ਰਹਿਣਾ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਉੱਤੇ ਉੱਤੇ ਰਹਿਣਾ।
ਗੁੱਸਾ ਨਾ ਕਰਿਓ ਨਾਨਕਿਓ ਅਸੀਂ ਉੱਤੇ ਉੱਤੇ ਰਹਿਣਾ।
ਬਣਾਈਆਂ ਵੇ ਕਿਹੜਾ ਜਿੱਤ ਲੂਗਾ, ਬਖਤਾਂ ਨਾਲ ਬਣਾਈਆਂ ਵੇ ਕਿਹੜਾ ਜਿੱਤ ਲੂਗਾ।
ਭਗਤਾਂ ਨਾਲ ਬਣਾਈਆਂ ਕਿਹੜਾ ਜਿੱਤ ਲੂਗਾ, ਭਗਤਾਂ ਨਾਲ ਬਣਾਈਆਂ ਕਿਹੜਾ ਜਿੱਤ ਲੂਗਾ, ਭਗਤਾਂ ਨਾਲ ਬਣਾਈਆਂ।
ਨੱਚ ਲੋ ਨਾਨਕਿਓ ਪੂਛਾਂ ਤਾਂ ਕਰਕੇ, ਨੱਚ ਲੋ ਨਾਨਕਿਓ ਪੂਛਾਂ।
ਮੈਕ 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 ਨੇੜੇ।
ਅਸੀਂ ਜੱਟ ਨੀ ਮਰੱਬਿਆਂ ਵਾਲੇ, ਪੂਛ ਹੁੰਦੀ ਡੰਗਰਾਂ ਦੇ।
ਇਹਨੂੰ ਚੁੱਪ ਕਰ, ਚੁੱਪ।
ਅਸੀਂ ਜੱਟ ਨੀ ਮਰੱਬੇ ਵਾਲੇ, ਪੂਛ ਹੁੰਦੀ ਡੰਗਰਾਂ ਦੇ। ਅਸੀਂ ਜੱਟ ਨੀ ਮਰ
ਜੱਟਾਂ ਦੇ ਵੇ ਮੁੰਡੇ ਕੁੜੀ ਦੇ ਮੁੱਛਾਂ ਰੱਖਦੇ ਖੜੀਆਂ ਨੀ, ਯਾਰੀ ਗਰੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ ਹੀ ਤੇਰੇ ਜਿਹੀਆਂ ਵੀ ਨਖਰੋ ਵੇਖਣ ਮੋੜ ਤੇ ਖੜੀਆਂ, ਤੇਰੇ ਜਿਹੀਆਂ ਵੀ ਨਖਰੋ ਵੇਖਣ ਮੋੜ ਤੇ ਖੜੀਆਂ, ਤੇਰੇ ਜਿਹੀਆਂ ਨਖਰੋ ਵੇਖਣ ਮੋੜ ਤੇ ਖੜੀਆਂ।
ਚੁੱਪ ਕਰਾ, ਚੁੱਪ ਚੁੱਪ ਕਰਾ।
ਸਾਡੇ ਪਿੰਡ ਦੇ ਮੁੰਡੇ ਬੜੇ ਪਰੀਆਂ ਰਾਂਝੇ ਝਾਕਦੀਆਂ, ਜਾਣ ਵੰਜਲੀਆਂ ਤਰੀਆਂ ਰਾਂਝੇ ਝਾਕਦੀਆਂ, ਜਾਣ ਵੰਜਲੀਆਂ ਤਰੀਆਂ ਰਾਂਝੇ ਝਾਕਦੀਆਂ। ਬਈ ਮਾੜੀ ਕੁੜੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ ਇਸ ਜਮਾਰ ਦੀਆਂ, ਰਹਿਣ ਪੋਰੀਆਂ ਹਰੀਆਂ ਇਸ ਜਮਾਰ ਦੀਆਂ।
ਰਹਿਣ ਪੋਰੀਆਂ ਹਰੀਆਂ ਇਸ ਜਮਾਰ ਦੀਆਂ, ਰਹਿਣ ਪੋਰੀਆਂ ਹਰੀਆਂ ਇਸ ਜਮਾਰ ਦੀਆਂ।
ਮੈਨੂੰ ਸਮਝਾਲਾ ਲੱਛਣ ਮਾੜੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਵਣ ਇਹ ਜਾਵਣ ਤੇ ਚੜਦੀ, ਸਾਡੇ ਵਿਹੜੇ ਦੇ ਵਿੱਚ ਜਾਵਣ ਇਹ ਜਾਵਣ ਤੇ ਚੜਦੀ ਆ, ਸਾਡੇ
ਵਧਾਈਆਂ ਨੀ, ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ,
ਵਧਾਈਆਂ ਬੇਬੇ ਤੈਨੂੰ। ਅਸੀਂ ਤਾਂ ਸਾਰੇ ਜਾਵਾਂਗੇ,
ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆਵਾਂਗੇ।
ਤੁਸੀਂ ਦੋਨੇ ਨੱਚ ਲੋ ਨਨਾਣ ਤੇ ਭਰਜਾਈ,
ਤੁਸੀਂ ਦੋਨੇ ਨੱਚ ਲੋ ਨਨਾਣ ਤੇ ਭਰਜਾਈ, ਤੁਸੀਂ ਦੋਨੇ ਨੱਚ ਲੋ ਨਨਾਣ ਤੇ ਭਰਜਾਈ ਤੁਸੀਂ।